ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦਾ ਪਿਆਰਾ ਜਿਹਾ ਸਿੱਖ ਭਾਈ ਸਾਹਿਬ ਭਾਈ ਮਤੀ ਦਾਸ, ਉਹਨੂੰ ਚੀਰ ਕੇ ਦਫਾੜ ਕਰ ਦਿੱਤਾ। ਵਾਰੀ ਆਈ ਭਾਈ ਦਿਆਲਾ ਜੀ ਦੀ, ਉਹਨਾਂ ਨੂੰ ਵੀ ਦੇਗ ਵਿੱਚ ਬਹਾ ਕੇ ਸ਼ਹੀਦ ਕਰ ਦਿੱਤਾ। ਤੀਸਰੇ ਸਿੱਖ ਭਾਈ ਸਤੀ ਦਾਸ ਦੀ ਵਾਰੀ ਆਈ। ਹੁਕਮ ਹੋਇਆ, ਇਹਨੂੰ ਕਿਹੜਾ ਫਤਵਾ ਲਾਇਆ ਜਾਏ? ਕਹਿੰਦੇ, ਉਹ ਲਾਓ ਜਿਹੜਾ ਨਾ ਮਤੀ ਦਾਸ ਤੇ ਤੇ ਨਾ ਦਿਆਲਾ ਤੇ, ਇਹਨੂੰ ਵੱਖਰੀ ਸਜ਼ਾ ਦੇਵੋ। ਫਿਰ ਇਹਨੂੰ ਜਿਉਂਦੇ ਜੀ ਰੂਈ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ, ਸਾੜ ਦਿੱਤਾ ਗਿਆ। ਆਓ ਉਸ ਗਮਗੀਨ ਮਾਹੌਲ ਨੂੰ, ਜਿਸ ਵੇਲੇ ਭਾਈ ਸਾਹਿਬ ਭਾਈ ਸਤੀ ਦਾਸ ਜੀ ਨੂੰ ਰੂਈ ਵਿੱਚ ਲਪੇਟ ਕੇ ਸ਼ਹੀਦ ਕੀਤਾ ਜਾ ਰਿਹਾ ਸੀ, ਇੱਕ ਢਾਡੀ ਅੰਗ, ਜਿਹਨੂੰ ਗੋਪੀ ਤਰਜ਼ ਦੇ ਅੰਦਰ ਬੀਬੀਆਂ ਦਾ ਢਾਡੀ ਜੱਥਾ ਭਾਈ ਸਤੀ ਦਾਸ ਦੀ ਵਾਰਤਾ ਤੁਹਾਡੀ ਕਚਹਿਰੀ ਤੇ ਤੁਹਾਡੇ ਰੂਬਰੂ ਇਉਂ ਕਰਨ ਜਾ ਰਿਹਾ ਹੈ।
ਸਤੀ ਦਾਸ ਨੂੰ ਸੀ ਰੂਈ ਚ ਲਪੇਟ ਕੇ, ਮੱਥੇ ਦੀਆਂ ਨਾ ਮਿਟੀਆਂ ਤਕਦੀਰਾਂ। ਸਤੀ ਦਾਸ ਨੂੰ ਸੀ ਰੂਈ ਚ ਲਪੇਟ ਕੇ, ਉੱਤੋਂ ਤਾਰਾਂ ਨਾਲ ਕੁੱਟ ਕੇ ਬਣਾਇਆ, ਵਿੱਚ ਰੱਖਤਾ ਰੂਈ ਦੇ ਢੇਰ ਦੇ। ਵਿੱਚ ਰੱਖਤਾ ਰੂਈ ਦੇ ਢੇਰ ਦੇ, ਅੱਜ ਲਾ ਕੇ ਸੀ ਭਾਂਬੜ ਮਚਾਇਆ, ਜਿਉਂ ਜਿਉਂ ਮੱਚਦਾ ਸੀ ਢੇਰ ਜਾਂਦਾ ਰੂਈ ਦਾ।
ਜੋ ਜੋ ਮੱਚਦਾ ਸੀ ਤੇਲ ਜਾਂਦਾ ਰੂਈ ਦਾ, ਤੇਜ਼ੀ ਨਾਲ ਜਾਵੇ ਸੇਕ ਨੇੜੇ ਆਵਦਾ। ਜਦੋਂ ਪਹੁੰਚ ਗਈ ਸੀ ਕੋਲ ਅੱਗ ਸਿੱਖ ਦੇ।